ਉਹ ਜੀ ਛੱਡ ਦਿਓ ਪਿਛੇ ਕੁਬੇ ਦੀ ਇੱਕ ਬੇਕਤੀ ਦੇ ਆਮ ਆਦਮੀ ਪਾਰਟੀ ਨਾਲ ਜੁੜਿਓ ਕਿ ਬੰਦੇ ਨਾਲ ਜੁੜਿਓ ਪਹਿਲੀ ਗੱਲ ਤੇ ਨੋਟ ਕਰੋ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਅੱਜ ਵੀ ਪੇਖਣਾ ਅੱਜ ਕੱਲ੍ਹ ਵੀ ਪੇਖਣਾ ਜੇ ਨੋਟ ਕਰੋ ਪਾਰਟੀ ਇਹ ਨਿੰਦ ਕੇਰ ਦੀ ਗੱਲ ਨੇ ਬਣਾਈ ਆ ਆਲਪੀ ਇਹ ਨਿੰਦ ਕੇਰ ਦੀ ਆ ਜੂਨੇ ਬਣਾਈ ਆ ਭਗਵੰਤ ਮਾਨ ਜੀ ਨੇ ਬਣਾਈ ਆ ਇਹ ਪਾਰਟੀ ਨੇ ਇੱਦਾਂ ਬਣਦਾ ਪਲਾਟ ਕਲੋਨੀ ਕੱਟਦੇ ਆ ਪਲਾਟ ਮੇਲਾ ਜੂ ਆ ਪਲਾਟ ਦੇਦਾ ਜੀ ਆ ਪਲਾਟ ਹੋਦਾ ਜੀ ਕੰਦੀ ਉਹਦੀ ਕੱਟਣ ਦੇ ਆ ਗਏ ਤੇ ਹੁਣ ਕਹੋਵੇਂ ਜੋ ਬੰਦੀ ਹੋਵੇ ਤੰਬੇ ਵਾਜੀ ਬੰਗ ਦਿਓ ਯਾਰ ਥੱਲੇ ਜਾਓ ਗਲੌਂਟੇ ਜਾਓ ਸਰਦੀ ਗਲੌਂਟੇ ਜ਼ੀਰੋ ਤੇ ਅੱਪਾ ਗਲੌਂਟੇ ਨਹੀਂ ਜੱਗ ਹੈ ਐਵੇਂ ਨਾ ਮਾਦੀ ਦਿਓ ਪ੍ਰਿਆਪਨਾ ਆਪਣਾ ਆਪ ਦੇਖੋ ਜੀ ਵਾਹੀ ਵਾਦ ਦੀ ਇਲੈਕਸ਼ਨ ਦੇ ਵਿੱਚ ਵਾਹੀ ਵਾਦ ਜੀ ਦੇ ਪੀ ਦਾ ਕੈਂਡੀਡੇਟ ਸੰਤੂ ਇਹ ਨਾਲੇ ਹਲਕੇ ਗਿਆ ਵਾਹੀ ਵਾਦ ਮੈਨੂੰ ਰਹਿਣ ਵਾਸਤੇ ਵਾਹੀ ਵਾਦ ਹਯਾਵਾ ਨਹੀਂ ਕੋਲੋਣਾ ਪੀਏ ਬੰਦੇ ਉੱਤੇ ਬਸ ਸਭ ਪਤਾ ਸੀ ਪਤਾ ਸੀ ਅੱਜ ਦੁਸ਼ਮਣ ਟੈਕ ਕਰੂਗਾ ਪਹਿਲਾ ਆਪਣਾ ਕਿਲਾ ਸਾਹ ਦੇ ਰੱਖਿਆ ਬੰਦੋ ਜਿੰਨਾ ਮਰਜ਼ੀ ਤੈਅ ਕਰ ਲੋ। ਆਪ ਆਪਣੇ ਕਿਲੇ ਮਜ਼ਬੂਤ ਕਰੋ। ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ। ਕਿਲੇ ਦੀ ਲੋੜ ਆ। ਲੱਖਣ ਦੇ ਚ ਸਲਾਬਾਂ ਵੀ ਬੰਦੀਆਂ ਜਾਂਦੇ ਆ ਪਹਿਲ ਵੱਡਿਆ ਜਾਂਦਾ। ਉਹ ਤਾਂ ਮੁੜਦੇ ਆ। ਉਹਨਾਂ ਦਾ ਤਾਂ ਕੰਮ ਹੀ ਹੈ। ਉਹ ਤਾਂ ਬੰਦੇਰੇ ਬੰਦੇ। ਆਗਰਸ ਨੇ, ਕਾਲੀਗਾਨ ਨੇ ਭਾਜਪਾ ਵਾਲੇ ਨੇ। ਕੋਲਾ ਪਈਏ ਬੰਦੇ ਕਲੂਪ ਤੋਂ ਦੱਸਣ ਲਿਆ ਸੀਗਾ। ਤੇ ਭਾਜਪਾ ਵਾਲਿਆਂ ਨੇ 35 ਕਰੋੜ ਰੁਪਏ ਵੰਡੇ। ਗਵਰਨਰ ਕੇ ਸਾਥ ਕੋਈ ਗੱਲ ਨਹੀਂ। ਉਹਦੋਂ ਤੋਂ ਵਚਨ ਦਿੱਤਾ ਇਹ ਹੀ ਨਹੀਂ। ਸਿਆਵਾ ਹਾਜੇ ਹੀ ਕੜਵਾਸਾ ਦਾ ਸਿੱਖਦਾ ਬਚਣਾ 19 ਦੇ ਵਿੱਚ ਅਗਰ ਕੇਰਿਆ ਜੀ ਨੇ ਕਿਹਾ ਕਿ ਤੁਹਾਡੇ ਕਾ ਬਿਲਕੁਲ ਲੱਖਾਂ ਲੱਭੀ ਬਹੁਤ ਹਨ ਕਿਹਾ ਜੀ ਵੋਟ ਦੀ ਬੈਣੀ ਕੋਈ ਇਹਦੇ ਪਾਰਟੀ ਬਚੋਣੀ ਹੈ ਪਾਰਟੀ ਕਾ ਕਿਆਂ ਲੱਖਾਂ ਲੱਭੀ ਬੋਕੀ ਅੱਪਾ ਲੱਖ ਲਰ ਅਪਨ ਸਰ 21 20000 ਦੇ ਕਰੀ ਵੋਟ ਪਈ ਸਿਰਫ 21 ਆਪਾਂ 55 ਸਾਲਾਂ ਕਿੱਥੇ ਆ ਗਏ 55 ਸਾਲ ਦੇ ਵਿੱਚ ਸਾਡਾ 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15000 ਪਈ ਸਾਡੇ ਖਿਲਾਫ ਕਿ ਨਾ ਖੜਾ ਵੱਡਾ ਮੋਟਾ ਸੀਗਾ ਵੀ ਸੋਚਣਾ ਪਾਲੂ ਸਿਰ 22 ਆਵਾਂ ਵਿੱਚ 22 ਆਵਟਾਂ ਵੀ ਹੋਣ ਲੋਟ ਸੀ ਜੇਪਾ ਜੇਤੂ ਦੇਪਣਾ ਜੇਤੂ ਦੀ ਨਾ ਕੋਲ 22 ਆਵ ਮੋਰਦੀ ਲੋਟ ਸੀ ਮੋਦੀ ਕੋਈ ਗੰਮੀ ਤੋਂ ਵੀ ਗੱਲ ਆਪਾਂ ਸਾਲ ਸੇ ਹੈ ਬੇਕਰ ਨੀ ਤੁਹ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਕੋਈ ਬੂਰੀਆਂ ਹੁੰਦੀਆਂ ਇਹਦਾ ਤੇ ਸਿਰ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜ਼ਬੂਰੀ ਪੋਲਿਟੀਕਲ ਮਜ਼ਬੂਰੀਆਂ ਅੰਦਰ ਉਹ ਫੇ ਬਾਜਾਂ ਨੂੰ ਵੀ ਪੈਰ ਤੇ ਪੈਰ ਲਾ ਕੇ ਤੁਰਨਾ ਪੈਂਦਾ ਅਦੇ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸੇ ਦਾ ਨੁਕਸਾਨ ਘੱਟ ਕਰਦਾ بڑا ਨੁਕਸਾਨ ਖੁਦ ਕਰਦਾ ਉਹ ਜਿਨ੍ਹਾਂ ਨੇ ਇਸ ਇਲਕੀ ਚ ਧੋਖਾ ਕੀਤਾ ਸੋਚੋ ਨਹੀਂ ਦੁਨੀਆ ਵਿੱਚ ਉਹ ਜੀ ਪੰਜ ਸਾਲ ਹੋ ਗਏ ਹਫ਼ਤਾ ਜੀ ਉਹ ਹਫ਼ਤਾ ਜੀ ਅਪਾ ਸਿੱਧੇ-ਸਿੱਧੇ ਹਿੰਮਤ ਤੇ ਆ ਗਏ ਯਾਰ ਤੇ 60000 ਵੋਟ ਕਿੱਥੇ ਕਿਲਾ ਹਿਆਲ ਤੇ ਕਿੱਥੋਂ ਕਿੱਥੋਂ ਦੇ ਕਿੱਥੇ ਆਇਆ ਉਹ